ਇਸ ਕਰਕੇ ਇਹ ਜਿਹੜੀ ਯੂਨੀਵਰਸਿਟੀ ਵਾਲਾ ਮਸਲਾ, ਜਿਵੇਂ ਪ੍ਰੋਫੈਸਰ ਪਰਮਿੰਦਰ ਨੇ ਬਹੁਤ ਸਾਫ਼ ਕੀਤਾ ਕਿ ਅਸਲ ਵਿੱਚ ਮੈਨੂੰ ਵੀ ਉੱਥੇ ਸਵਾਲ ਕੀਤਾ ਇੱਕ ਸਾਥੀ ਨੇ ਕਿ ਸੰਨ 47 ਤੋਂ ਬਾਅਦ ਪੰਜਾਬ ਦੇ ਵਿੱਚ ਕਾਲਜਾਂ ਤੇ ਯੂਨੀਵਰਸਿਟੀਆਂ ਦੀ ਗਿਣਤੀ ਹੈ ਜਿਹੜੀ, ਉਹ ਪਹਿਲਾਂ ਜਿੰਨੀ ਹੈ ਵਧੀ ਨਹੀਂ। ਜਾਣੀ ਮੈਨੂੰ ਲੱਗਦਾ ਇਹ ਵੀ ਜਿਹੜੀ ਹੁਣ ਦੀ ਹਾਲਤ ਹੈ ਸਰਕਾਰੀ ਸਕੂਲਾਂ ਦੀ, ਸਰਕਾਰੀ ਕਾਲਜਾਂ ਦੀ ਤੇ ਯੂਨੀਵਰਸਿਟੀਆਂ ਦੀ, ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ, ਇਹਨਾਂ ਨੂੰ ਖਤਮ ਕਰਨ ਦੀ ਪਾਲਿਸੀ ਜਿਹੜੀ ਹੈ ਸਰਕਾਰ ਦੀ ਲਗਾਤਾਰ ਜੱਗ ਜ਼ਾਹਰ। ਬਹੁਤ ਸਾਲ ਪਹਿਲਾਂ ਇੱਕ ਸਰਕੂਲੇਸ਼ਨ ਹੋਇਆ ਕਿ ਜਿਹੜੇ ਬੱਚੇ 8ਵੀਂ ਤੱਕ ਬੱਚੇ ਨੇ, ਉਹ ਕੋਈ ਕੁਐਸਚਨ ਪੇਪਰ ਦੇ ਵਿੱਚ ਕੁਝ ਲਿਖਣ ਨਾ ਲਿਖਣ, ਉਹ ਫੇਲ ਨਹੀਂ ਕਰਨਗੇ। ਅਖਬਾਰਾਂ ਦੇ ਵਿੱਚ ਫੋਟੋਆਂ ਲੱਗੀਆਂ, ਇੱਕ ਪੇਪਰ ਦਿੱਤਾ ਇੱਕ ਬੱਚੇ ਨੇ, ਉਹਦੇ ਜਿੰਨੇ ਕੁਐਸਚਨਾਂ ਦਾ ਆਨਸਰ ਆਇਆ, ਉਹ ਟੀਚਰ ਨੇ ਜਿਹਨੇ ਪੇਪਰ ਚੈੱਕ ਕਰਨਾ ਸੀ, ਉਹਨੇ ਸਾਰੇ ਪੇਪਰ ਤੇ ਕਾਟਾ ਮਾਰ ਅੱਗੇ ਰਿਜ਼ਲਟ ਲਿਖਿਆ ਪਾਸ, ਜਾਣੀ 0 ਨੰਬਰ ਤੇ ਉਹ ਬੱਚੇ ਨੂੰ ਪਾਸ ਕਰਤਾ, ਕਿਉਂਕਿ ਸਰਕਾਰੀ ਫਰਮਾਨ ਸੀ। ਕਿਸੇ ਵੀ ਸਕੂਲ ਦੇ ਵਿੱਚ ਕੋਈ ਟੀਚਰ ਆਇਆ ਕਿ ਨਹੀਂ ਆਇਆ, ਉਹ ਕਿੰਨੇ ਦਿਨਾਂ ਤੋਂ ਗੈਰ ਹਾਜ਼ਰ ਹੈ, ਕਿ ਸਕੂਲ ਦੇ ਵਿੱਚ ਟੀਚਰ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਕਿ ਨਹੀਂ ਨਿਭਾ ਰਹੇ, ਇਸ ਗੱਲ ਦੀ ਸਰਕਾਰ ਦੀ ਜ਼ਿੰਮੇਵਾਰੀ ਖਤਮ ਹੋ ਗਈ। ਉਹ ਵਿੱਦਿਅਕ ਅਦਾਰੇ ਜਿਹੜੇ 60ਵੇਂ ਵਿੱਚ ਸੀ, ਜਿਹੜੇ 70 ਦਾ ਕੁਝ ਹਿੱਸੇ ਵਿੱਚ ਸੀ, ਜਿਨ੍ਹਾਂ ਵਿੱਚੋਂ ਜੱਜ ਵੀ ਬਣੇ, ਜਿੱਥੋਂ ਕੋਈ ਵਕੀਲ ਵੀ ਬਣੇ, ਚੰਗੇ ਸਿਆਸਤਦਾਨ ਤੇ ਸਾਇੰਸਦਾਨ ਵੀ ਬਣੇ, ਉਹ ਵਿੱਦਿਅਕ ਅਦਾਰੇ ਇਹਨਾਂ ਨੂੰ ਮਾੜੇ ਕਿਉਂ ਲੱਗਣ ਲੱਗ ਪਏ? ਇਹਦਾ ਇੱਕੋ ਇੱਕ ਕਾਰਨ ਭਰਾਵੋ ਇਹ ਸੀ ਕਿ ਉਹ ਜਿਹੜੇ ਵਿੱਦਿਅਕ ਅਦਾਰੇ ਸੀ, ਸਰਕਾਰੀ ਅਦਾਰੇ, ਜਿਨ੍ਹਾਂ ਨੂੰ ਹੁਣ ਅਟੈਕ ਤੇ ਲਿਆਂਦਾ, ਉਹ ਇਸ ਕਿਸਮ ਦੇ ਅਦਾਰੇ ਸੀ, ਥੋੜ੍ਹੀਆਂ ਕਿਤਾਬਾਂ ਸੀ, ਇੱਕੋ ਜਿਹਾ ਸਿਲੇਬਸ ਸੀ, ਨਾ ਐਮਬੀਡੀ ਸੀ, ਨਾ ਖਲਾਸਾ ਸੀ, ਨਾ ਸਕੂਲਾਂ 'ਚ ਨਕਲ ਸੀ। ਜਿਹੜੇ ਟੀਚਰ ਦਾ ਆਪਦੇ ਸਕੂਲ ਦਾ ਰਿਜ਼ਲਟ ਮਾੜਾ ਹੁੰਦਾ, ਉਹਦੀ ਸਰਵਿਸ ਇੰਕਰੀਮੈਂਟ ਤੇ ਕੱਟ ਲੱਗ ਜਾਂਦੀ ਸੀ। ਇਹੀ ਵਜ੍ਹਾ ਸੀ ਕਿ ਜਦੋਂ ਸਕੂਲ ਦੇ ਪੀਰੀਅਡ ਦੀ ਘੰਟੀ ਵੱਜਦੀ ਤਾਂ ਸਕੂਲ ਦੇ ਗੇਟ ਤੇ ਦੂਜਾ ਟੀਚਰ ਹਾਜ਼ਰ ਹੁੰਦਾ। ਜੇ 1 ਮਿੰਟ ਵੀ ਖਾ ਜਾਂਦਾ ਉਹ ਟੀਚਰ, 2 ਮਿੰਟ ਵੀ ਵੱਧ ਲੈ ਜਾਂਦਾ, ਤਾਂ ਇੱਕ ਟੀਚਰ ਦੂਜੇ ਟੀਚਰ ਨੂੰ ਟੋਕਦਾ ਸੀ ਵੀ ਤੂੰ ਮੇਰਾ ਸਮਾਂ ਵੱਧ ਲੈ ਗਿਆ। ਉਹ ਪੜ੍ਹਾਈ ਦਾ ਸਟੈਂਡਰਡ ਉਹਦੇ 'ਚ ਬਣਿਆ ਫਿਰ ਕੀ ਕਿ ਗਰੀਬਾਂ ਤੇ ਅਮੀਰਾਂ ਦੇ ਬੱਚੇ ਦੀ ਕਾਉਂਸਲਿੰਗ ਬਰਾਬਰ ਦੀ ਹੁੰਦੀ ਸੀ। ਉੱਥੇ ਮੁਕਾਬਲਾ ਛੋਟੇ ਵੱਡੇ ਦਾ ਨਹੀਂ, ਪੈਸੇ ਦਾ ਨਹੀਂ ਸੀ ਹੁੰਦਾ, ਉੱਥੇ ਸਿਰਾਂ ਦੇ ਮੁਕਾਬਲੇ ਹੁੰਦੇ ਸੀ। ਉੱਥੇ ਗਰੀਬਾਂ ਦੇ ਉਹ ਬੱਚੇ ਜਿਨ੍ਹਾਂ ਦੇ ਪੈਰਾਂ 'ਚ ਜੋੜੇ ਨਹੀਂ ਸੀ।